ਅ, ਸਰ ਅੱਜ ਜਨਮ ਦਿਹਾੜਾ ਵੀ ਮਨਾ ਰਹੇ ਆ ਤੇ ਨਾਲ ਹੀ ਬੜਾ ਵਧੀਆ ਉਪਰਾਲਾ ਕਰ ਰਿਹਾ ਦੂਸਰਾ ਜਿਹੜਾ।
ਆ ਸਭ ਤੋਂ ਪਹਿਲਾਂ ਮੈਂ ਪ੍ਰਿੰਸ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣਾ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਜਿਹੜੇ ਨੌਜਵਾਨ ਇਹ ਬੱਚੇ ਨੇ, ਇਹਨਾਂ ਨੇ ਇੱਕ ਨਵੀਂ ਮਤਲਬ ਸੋਚ ਪੈਦਾ ਕੀਤੀ ਹੈ। ਜਿਹੜੇ ਅੱਜ ਕੱਲ੍ਹ ਦਾ ਟ੍ਰੈਂਡ ਚੱਲ ਰਿਹਾ ਬੱਚਿਆਂ ਦਾ ਜਨਮ ਦਿਨ ਮਨਾਉਣ ਦਾ, ਉਹ ਤੋਂ ਹਟ ਕੇ ਇੱਕ ਨਵੀਂ ਗੱਲ ਇਹਨਾਂ ਨੇ ਲਿਆਂਦੀ ਹੈ, ਜਿਹੜੀ ਕਿ ਬਹੁਤ ਹੀ ਜ਼ਿਆਦਾ ਮਤਲਬ ਸਰਾਹਨਾਯੋਗ ਹੈ। ਸਾਡਾ ਵਾਤਾਵਰਨ ਜਿਹੜਾ ਬਹੁਤ ਜ਼ਿਆਦਾ ਪੇੜਾਂ ਦੇ ਕੱਟਣ ਨਾਲ, ਡਿਵੈਲਪਮੈਂਟ ਦੇ ਨਾਲ ਕਾਫੀ ਨੁਕਸਾਨ ਹੋ ਰਿਹਾ ਹੈ ਤੇ ਇਹਨਾਂ ਨੇ ਪੌਦੇ ਲਾ ਕੇ ਪੰਛੀਆਂ ਨੂੰ ਬਚਾਉਣ ਵਾਲੀ ਜਿਹੜੀ ਮੁਹਿੰਮ ਹੈ, ਉਹ ਬਹੁਤ ਖੂਬਸੂਰਤ ਮੁਹਿੰਮ ਹੈ। ਪਰਮਾਤਮਾ ਪ੍ਰਿੰਸ ਸਿੱਧੂ ਨੂੰ ਬਹੁਤ ਲੰਬੀ ਉਮਰ ਦੇਵੇ ਤੇ ਇਹਦੇ ਦੋਸਤਾਂ ਨੂੰ ਤੇ ਹੋਰ ਸਾਰੇ ਲੋਕਾਂ ਨੂੰ ਇਹਦੀ ਸੋਚ ਤੇ ਪਹਿਰਾ ਦੇਣ ਲਈ ਤੇ ਇਹਨੂੰ ਵਧਾਉਣ ਵਾਸਤੇ ਇਹਦਾ ਸਹਿਯੋਗ ਮਿਲੇ ਤੇ ਪਰਮਾਤਮਾ ਇਹਨਾਂ ਨੂੰ ਦਿਨ ਦੁਗਣੀ ਤੇ ਰਾਤ ਦੁਗਣੀ ਤਰੱਕੀ ਦੇਵੇ। ਇਸੇ ਆਸ਼ੀਰਵਾਦ ਦੇ ਨਾਲ ਮੈਂ ਪ੍ਰਿੰਸ ਸਿੱਧੂ ਨੂੰ ਇਹਦੀ ਸੋਚ ਤੇ ਸਲੂਟ ਕਰਦਾ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ।
ਸਰ, ਅੱਜ ਕਿੰਨੇ ਬੂਟੇ ਨੇ ਜਿਹੜੇ ਵੰਡੇ ਜਾ ਰਹੇ ਨੇ ਜੀ, ਗਿਣਤੀ ਕੋਈ?
ਆ ਕਰੀਬ ਪੰਜ ਹਜ਼ਾਰ ਦੇ ਕਰੀਬ ਅਸੀਂ ਜਿਹੜੇ ਡਿਫਰੈਂਟ ਡਿਫਰੈਂਟ ਜਿਹੜੇ ਪਲਾਂਟਸ ਨੇ, ਉਹਦੇ ਵਿੱਚ ਫਲਾਂ ਦੇ ਪੌਦੇ ਵੀ ਹੈਗੇ ਨੇ, ਫੁੱਲਾਂ ਦੇ ਵੀ ਹੈਗੇ ਨੇ ਤੇ ਉਹ ਡਿਫਰੈਂਟ ਡਿਫਰੈਂਟ ਜਿਹੜੇ ਜਿਵੇਂ ਆਪਣੇ ਪਿੱਪਲ ਹੋਇਆ, ਬੋਹੜ ਹੋਇਆ, ਇੱਦਾਂ ਦੇ ਪੇੜ ਵੀ ਅਸੀਂ ਇਹਦੇ ਵਿੱਚ ਰੱਖੇ ਹੈਗੇ ਆ ਤੇ ਬਾਕੀ ਉਹ ਪੰਛੀਆਂ ਦੇ ਜਿਹੜੇ ਘਰ ਹੁੰਦੇ ਛੋਟੇ ਛੋਟੇ, ਉਹ ਵੀ ਮਤਲਬ ਕਾਫੀ ਅਸੀਂ ਮਾਤਰਾ ਦੇ ਵਿੱਚ ਸਾਰੇ ਡੋਨੇਟ ਕਰ ਰਹੇ ਹਾਂ ਸਾਰਿਆਂ ਨੂੰ।
ਅੱਜ ਸਮਾਜ ਨੂੰ ਲੋੜ ਵੀ ਸੀਗੀ, ਕਿਉਂਕਿ ਜਿਸ ਤਰ੍ਹਾਂ ਪੇੜ ਪੌਦੇ ਵੱਢੇ ਵੀ ਜਾ ਰਹੇ ਨੇ ਨਾ ਹਾਈਵੇ ਬਣਾਉਣ ਦੇ ਚੱਕਰ 'ਚ, ਤਾਂ ਅੱਜ ਲੋਕ ਲੋਕਾਂ ਨੂੰ ਲੋੜ ਵੀ ਸੀਗੀ ਸਮਾਜ ਦੇ ਵਿੱਚ।
ਤੁਹਾਡੀ ਬਿਲਕੁਲ ਗੱਲ ਠੀਕ ਹੈ, ਅੱਜ ਕੱਲ੍ਹ ਬਿਲਕੁਲ ਲੋੜ ਹੈ ਸਾਨੂੰ ਪੌਦੇ ਲਾਉਣ ਦੀ ਤੇ ਇਹਨਾਂ ਵੱਲੋਂ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇਹ ਸਾਰਿਆਂ ਨੂੰ ਇੱਕ ਨਵੀਂ ਸੋਚ ਵੀ ਦਿੰਦੀ ਹੈ। ਆਪਾਂ ਸਾਰੇ ਵੀ ਦੋ ਦੋ ਚਾਰ ਚਾਰ ਪੌਦੇ ਜੇ ਆਪਣੇ ਜਨਮ ਦਿਨ ਤੇ, ਕਿਸੇ ਦੀਵਾਲੀ ਤੇ ਜਾਂ ਕਿਸੇ ਤਿਉਹਾਰ ਤੇ ਲਾਣੇ ਸ਼ੁਰੂ ਕਰੀਏ ਤਾਂ ਉਹ ਦਿਨ ਦੂਰ ਨਹੀਂ ਹੋਣਾ, ਪਹਿਲਾਂ ਹੀ ਤਰ੍ਹਾਂ ਜਿਹੜੀ ਹਵਾ, ਵਾਤਾਵਰਨ ਆਪਣਾ ਸਾਫ਼ ਹੋ ਜਾਊਗਾ।
ਹਾਂ, ਰੋਲ।
ਆ ਪ੍ਰਿੰਸ, ਅੱਜ ਜਿਹੜਾ ਤੁਹਾਡਾ ਜਨਮ ਦਿਨ ਤੇ ਤੁਸੀਂ ਇਹ ਉਪਰਾਲਾ ਕੀਤਾ ਹੈ, ਕਿੱਥੋਂ ਸੇਧ ਮਿਲੀ ਹੈ?
ਇਹ ਸਾਡੇ ਵੱਡੇ ਭਾਈ ਸਾਹਿਬ ਰਾਹੁਲ ਕੌਸ਼ਲ ਜੀ ਨੇ ਇਸ ਪਿਛਲੇ ਸਾਲ ਅਸੀਂ ਪਾਰਟੀ ਦਾ ਪ੍ਰੋਗਰਾਮ ਬਣਾ ਰਹੇ ਸੀ ਤੇ ਇਹਨਾਂ ਨੇ ਹੀ ਕਿਹਾ ਸੀ ਵੀ ਪਿਛਲੇ ਸਾਲ ਵੀ ਇਹ ਪਾਰਟੀ ਦਾ ਹਰ ਬੰਦੇ ਹੀ ਕਰ ਲੈਂਦੇ ਨੇ, ਵੀ ਇੱਕ ਕੋਈ ਵਧੀਆ ਚੀਜ਼ ਆਪਾਂ ਕਰਿਆ ਜਾਵੇ ਜਿਹਨੂੰ ਸਮਾਜ ਨੂੰ ਇੱਕ ਆਪਾਂ ਮਤਲਬ ਕਿ ਸੇਕ ਸੇ- ਅ, ਸਿਹਤ ਦੇ ਸਕੀਏ। ਤੇ ਪਿਛਲੇ ਸਾਲ ਅਸੀਂ ਪੰਜ ਹਜ਼ਾਰ ਬੂ- ਬੂਟਾ ਡੋਨੇਟ ਕਰਿਆ ਸੀ, ਇਸ ਸਾਲ ਇਹਨਾਂ ਨੇ ਐਡ ਔਨ ਕਰਾ ਕੇ ਪੰਜ ਹਜ਼ਾਰ ਦੇ ਨਾਲ ਪੰਜ ਸੌ ਬਰਡ ਹਾਊਸ ਵੀ ਨਾਲ ਡੋਨੇਟ ਕਰਿਆ ਜੀ ਅਸੀਂ।
ਕਿੰਨੇ ਕੁ ਅੱਜ ਨੌਜਵਾਨ ਕਾਫੀ ਇਕੱਠੇ ਹੋਏ ਆ, ਕੀ ਲੱਗਦਾ ਹੈ ਨੌਜਵਾਨ ਇੱਧਰਲੇ ਪਾਸੇ ਚੱਲਣਗੇ?
ਬਿਲਕੁਲ ਜੀ ਬਿਲਕੁਲ, ਪਿਛਲੇ ਸਾਲ ਨਾਲੋਂ ਇਸ ਸਾਲ ਸਾਨੂੰ ਦੁੱਗਣਾ ਤਿਗਣਾ ਹੁੰਗਾਰਾ ਮਿਲਿਆ ਤੇ ਇਹ ਹੁਣ ਤੁਸੀਂ ਇਕੱਠ ਵੀ ਦੇਖ ਸਕਦੇ ਹੋ, ਲੋਕਾਂ ਦੇ ਚਿਹਰੇ ਦੇਖ ਸਕਦੇ ਹੋ, ਲੋਕਾਂ ਦੇ ਚਿਹਰਿਆਂ ਤੋਂ ਪਤਾ ਲੱਗ ਸਕਦਾ ਵੀ ਅਸੀਂ ਆਪਣੀ ਜੰਗ ਜਿਹੜੀ ਅਸੀਂ ਸ਼ੁਰੂ ਕਰੀ ਸੀ ਉਹ ਜਿੱਤ ਚੁੱਕੇ ਹਾਂ। ਨੱਬੇ ਪਰਸੈਂਟ ਅਸੀਂ ਜੰਗ ਜਿੱਤ ਚੁੱਕੇ ਹਾਂ।
ਅਸੀਂ ਦੇਖਿਆ ਜਦੋਂ ਲੋਕ ਧਰਮ ਦੇ ਜਾਂ ਰਾਜਨੀਤੀ ਦੇ ਕੰਮ ਕਰਦੇ ਆ ਤੇ ਅਗਲਾ ਬੜਾ ਰਾਜਨੀਤੀ ਹੁੰਦਾ।
ਨਹੀਂ ਨਹੀਂ।
ਤੁਸੀਂ ਵੀ ਕਿਸੇ ਪਾਰਟੀ ਪੁਰਟੀ ਜਾਣ ਦੀ ਸੋਚ ਰਹੇ ਹੋ?
ਨਹੀਂ ਨਹੀਂ, ਬਿਲਕੁਲ ਵੀ ਨਹੀਂ, ਬਿਲਕੁਲ ਕਿਸੇ ਵੀ ਨਹੀਂ ਕਰੇਗਾ ਸੋਚ ਰਹੇ ਅਸੀਂ। ਇਹ ਭਾਈਆਂ ਦੇ ਸਾਥ ਨਾਲ, ਸਾਡੇ ਵੱਡੇ ਭਾਈ ਸਾਹਿਬ ਨੇ, ਇਧਰ ਚਾਚਾ ਜੀ ਬੈਠੇ ਨੇ, ਸਾਰਿਆਂ ਦੇ ਸਹਿਯੋਗ ਨਾਲ ਹੋਇਆ। ਮੇਰੇ ਘਰ ਦੇ ਮੈਨੂੰ ਬਹੁਤ ਮੋਟਿਵ ਕਰਦੇ ਨੇ ਇਹ ਚੀਜ਼ ਪਿੱਛੇ ਜੀ।
ਸੋਸ਼ਲ ਵਰਕਰ।
ਸੋਸ਼ਲ ਵਰਕਰ ਕਰਕੇ ਹੀ ਅਸੀਂ ਖੁਸ਼ ਹਾਂ ਜੀ।
ਅੱਜ ਕਿੰਨੇ ਪੌਦੇ ਜਿਹੜੇ ਆ ਹੁਣ ਤੱਕ ਜਾ ਚੁੱਕੇ?
ਅੱਜ ਪੰਜ ਹਜ਼ਾਰ ਬੂਟਾ ਹਾਲ ਤੱਕ ਡੋਨੇਟ ਹੋ ਚੁੱਕਿਆ ਜੀ, ਬਾਕੀ ਚੱਲ ਰਿਹਾ, ਬਾਕੀ ਪੰਜ ਸੌ ਬਰਡ ਹਾਊਸ ਹੁਣ ਤੱਕ ਡੋਨੇਟ ਹੋ ਚੁੱਕਿਆ ਜੀ।
ਹਾਂਜੀ,
ਨੌਜਵਾਨ ਨੂੰ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਕਲੱਬਾਂ 'ਚ ਪਾਰਟੀਆਂ ਕਰ ਰਿਹਾ ਤੇ ਉੱਥੇ ਲੜਾਈ ਝਗੜੇ ਹੁੰਦੇ ਆ, ਉਹਦੀ ਥਾਂ ਤੇ ਜਿਵੇਂ ਤੁਸੀਂ ਵਧੀਆ ਉਪਰਾਲਾ ਕੀਤਾ?
ਮੈਂ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੂੰਗਾ, ਇੱਕ ਵਾਰ ਉਰੇ ਆ ਕੇ ਦੇਖਣ ਤੇ ਲੋਕਾਂ ਦੀ ਮਤਲਬ ਕਿ ਖੁਸ਼ੀ ਮਿਲਦੀ ਹੈ ਇੱਕ ਲੋਕਾਂ ਨੂੰ ਦੇਖ ਕੇ ਜਦੋਂ ਡੋਨੇਟ ਕਰਦੇ ਆ। ਤੇ ਮੇਰੇ ਨਾਲ ਦੇ ਮੈਨੂੰ ਮੈਨੂੰ ਲੱਗਦਾ ਵੀ ਪਿਛਲੇ ਸਾਲ ਨਾਲੋਂ ਜੇ ਅਸੀਂ ਪੰਜਾਹ ਜਾਣੇ ਸੀ, ਇਸ ਸਾਲ ਅਸੀਂ ਸੌ ਜਾਣੇ ਇਕੱਠੇ ਹੋਏ ਹਾਂ ਤੇ ਸੌ ਜਾਣਿਆਂ ਨਾਲ ਅੱਜ ਵੀ ਪੰਦਰਾਂ ਵੀਹ ਮੁੰਡੇ ਸਾਡੇ ਨਾਲ ਨਵੇਂ ਜੁੜੇ ਨੇ, ਜਿਹੜੇ ਕਹਿ ਰਹੇ ਨੇ ਵੀ ਅਸੀਂ ਤੁਹਾਡੇ ਨਾਲ ਵਰਕ ਕਰਨ ਵਾਸਤੇ ਤਿਆਰ ਹਾਂ।
ਅ, ਸਰ ਅੱਜ ਜਨਮ ਦਿਹਾੜਾ ਵੀ ਮਨਾ ਰਹੇ ਆ ਤੇ ਨਾਲ ਹੀ ਬੜਾ ਵਧੀਆ ਉਪਰਾਲਾ ਕਰ ਰਿਹਾ ਦੂਸਰਾ ਜਿਹੜਾ।
ਆ ਸਭ ਤੋਂ ਪਹਿਲਾਂ ਮੈਂ ਪ੍ਰਿੰਸ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣਾ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਜਿਹੜੇ ਨੌਜਵਾਨ ਇਹ ਬੱਚੇ ਨੇ, ਇਹਨਾਂ ਨੇ ਇੱਕ ਨਵੀਂ ਮਤਲਬ ਸੋਚ ਪੈਦਾ ਕੀਤੀ ਹੈ। ਜਿਹੜੇ ਅੱਜ ਕੱਲ੍ਹ ਦਾ ਟ੍ਰੈਂਡ ਚੱਲ ਰਿਹਾ ਬੱਚਿਆਂ ਦਾ ਜਨਮ ਦਿਨ ਮਨਾਉਣ ਦਾ, ਉਹ ਤੋਂ ਹਟ ਕੇ ਇੱਕ ਨਵੀਂ ਗੱਲ ਇਹਨਾਂ ਨੇ ਲਿਆਂਦੀ ਹੈ, ਜਿਹੜੀ ਕਿ ਬਹੁਤ ਹੀ ਜ਼ਿਆਦਾ ਮਤਲਬ ਸਰਾਹਨਾਯੋਗ ਹੈ। ਸਾਡਾ ਵਾਤਾਵਰਨ ਜਿਹੜਾ ਬਹੁਤ ਜ਼ਿਆਦਾ ਪੇੜਾਂ ਦੇ ਕੱਟਣ ਨਾਲ, ਡਿਵੈਲਪਮੈਂਟ ਦੇ ਨਾਲ ਕਾਫੀ ਨੁਕਸਾਨ ਹੋ ਰਿਹਾ ਹੈ ਤੇ ਇਹਨਾਂ ਨੇ ਪੌਦੇ ਲਾ ਕੇ ਪੰਛੀਆਂ ਨੂੰ ਬਚਾਉਣ ਵਾਲੀ ਜਿਹੜੀ ਮੁਹਿੰਮ ਹੈ, ਉਹ ਬਹੁਤ ਖੂਬਸੂਰਤ ਮੁਹਿੰਮ ਹੈ। ਪਰਮਾਤਮਾ ਪ੍ਰਿੰਸ ਸਿੱਧੂ ਨੂੰ ਬਹੁਤ ਲੰਬੀ ਉਮਰ ਦੇਵੇ ਤੇ ਇਹਦੇ ਦੋਸਤਾਂ ਨੂੰ ਤੇ ਹੋਰ ਸਾਰੇ ਲੋਕਾਂ ਨੂੰ ਇਹਦੀ ਸੋਚ ਤੇ ਪਹਿਰਾ ਦੇਣ ਲਈ ਤੇ ਇਹਨੂੰ ਵਧਾਉਣ ਵਾਸਤੇ ਇਹਦਾ ਸਹਿਯੋਗ ਮਿਲੇ ਤੇ ਪਰਮਾਤਮਾ ਇਹਨਾਂ ਨੂੰ ਦਿਨ ਦੁਗਣੀ ਤੇ ਰਾਤ ਦੁਗਣੀ ਤਰੱਕੀ ਦੇਵੇ। ਇਸੇ ਆਸ਼ੀਰਵਾਦ ਦੇ ਨਾਲ ਮੈਂ ਪ੍ਰਿੰਸ ਸਿੱਧੂ ਨੂੰ ਇਹਦੀ ਸੋਚ ਤੇ ਸਲੂਟ ਕਰਦਾ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ।
ਸਰ, ਅੱਜ ਕਿੰਨੇ ਬੂਟੇ ਨੇ ਜਿਹੜੇ ਵੰਡੇ ਜਾ ਰਹੇ ਨੇ ਜੀ, ਗਿਣਤੀ ਕੋਈ?
ਆ ਕਰੀਬ ਪੰਜ ਹਜ਼ਾਰ ਦੇ ਕਰੀਬ ਅਸੀਂ ਜਿਹੜੇ ਡਿਫਰੈਂਟ ਡਿਫਰੈਂਟ ਜਿਹੜੇ ਪਲਾਂਟਸ ਨੇ, ਉਹਦੇ ਵਿੱਚ ਫਲਾਂ ਦੇ ਪੌਦੇ ਵੀ ਹੈਗੇ ਨੇ, ਫੁੱਲਾਂ ਦੇ ਵੀ ਹੈਗੇ ਨੇ ਤੇ ਉਹ ਡਿਫਰੈਂਟ ਡਿਫਰੈਂਟ ਜਿਹੜੇ ਜਿਵੇਂ ਆਪਣੇ ਪਿੱਪਲ ਹੋਇਆ, ਬੋਹੜ ਹੋਇਆ, ਇੱਦਾਂ ਦੇ ਪੇੜ ਵੀ ਅਸੀਂ ਇਹਦੇ ਵਿੱਚ ਰੱਖੇ ਹੈਗੇ ਆ। ਤੇ ਬਾਕੀ ਉਹ ਪੰਛੀਆਂ ਦੇ ਜਿਹੜੇ ਘਰ ਹੁੰਦੇ ਛੋਟੇ ਛੋਟੇ, ਉਹ ਵੀ ਮਤਲਬ ਕਾਫੀ ਅਸੀਂ ਮਾਤਰਾ ਦੇ ਵਿੱਚ ਸਾਰੇ ਡੋਨੇਟ ਕਰ ਰਹੇ ਹਾਂ ਸਾਰਿਆਂ ਨੂੰ।
ਅੱਜ ਸਮਾਜ ਨੂੰ ਲੋੜ ਵੀ ਸੀਗੀ, ਕਿਉਂਕਿ ਜਿਸ ਤਰ੍ਹਾਂ ਪੇੜ ਪੌਦੇ ਵੱਢੇ ਵੀ ਜਾ ਰਹੇ ਨੇ ਨਾ ਹਾਈਵੇ ਬਣਾਉਣ ਦੇ ਚੱਕਰ 'ਚ, ਤਾਂ ਅੱਜ ਲੋਕ ਲੋਕਾਂ ਨੂੰ ਲੋੜ ਵੀ ਸੀਗੀ ਸਮਾਜ ਦੇ ਵਿੱਚ।
ਤੁਹਾਡੀ ਬਿਲਕੁਲ ਗੱਲ ਠੀਕ ਹੈ, ਅੱਜ ਕੱਲ੍ਹ ਬਿਲਕੁਲ ਲੋੜ ਹੈ ਸਾਨੂੰ ਪੌਦੇ ਲਾਉਣ ਦੀ ਤੇ ਇਹਨਾਂ ਵੱਲੋਂ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇਹ ਸਾਰਿਆਂ ਨੂੰ ਇੱਕ ਨਵੀਂ ਸੋਚ ਵੀ ਦਿੰਦੀ ਹੈ। ਆਪਾਂ ਸਾਰੇ ਵੀ ਦੋ ਦੋ ਚਾਰ ਚਾਰ ਪੌਦੇ ਜੇ ਆਪਣੇ ਜਨਮ ਦਿਨ ਤੇ, ਕਿਸੇ ਦੀਵਾਲੀ ਤੇ ਜਾਂ ਕਿਸੇ ਤਿਉਹਾਰ ਤੇ ਲਾਣੇ ਸ਼ੁਰੂ ਕਰੀਏ ਤਾਂ ਉਹ ਦਿਨ ਦੂਰ ਨਹੀਂ ਹੋਣਾ, ਪਹਿਲਾਂ ਹੀ ਤਰ੍ਹਾਂ ਜਿਹੜੀ ਹਵਾ ਵਾਤਾਵਰਨ ਆਪਣਾ ਸਾਫ਼ ਹੋ ਜਾਊਗਾ।
ਚੱਲ ਚੱਲ।
ਹਾਂ, ਰੋਲ।
ਆ ਪ੍ਰਿੰਸ, ਅੱਜ ਜਿਹੜਾ ਤੁਹਾਡਾ ਜਨਮ ਦਿਨ ਤੇ ਤੁਸੀਂ ਆ ਉਪਰਾਲਾ ਕੀਤਾ ਹੈ, ਕਿੱਥੋਂ ਸੇਧ ਮਿਲੀ ਹੈ?
ਇਹ ਸਾਡੇ ਵੱਡੇ ਭਾਈ ਸਾਹਿਬ ਰਾਹੁਲ ਕੌਸ਼ਲ ਜੀ ਨੇ ਇਸ ਪਿਛਲੇ ਸਾਲ ਅਸੀਂ ਪਾਰਟੀ ਦਾ ਪ੍ਰੋਗਰਾਮ ਬਣਾ ਰਹੇ ਸੀ ਤੇ ਇਹਨਾਂ ਨੇ ਹੀ ਕਿਹਾ ਸੀ ਵੀ ਪਿਛਲੇ ਸਾਲ ਵੀ ਇਹ ਪਾਰਟੀ ਦਾ ਹਰ ਬੰਦੇ ਹੀ ਕਰ ਲੈਂਦੇ ਨੇ, ਵੀ ਇੱਕ ਕੋਈ ਵਧੀਆ ਚੀਜ਼ ਆਪਾਂ ਕਰਿਆ ਜਾਵੇ ਜਿਹਨੂੰ ਸਮਾਜ ਨੂੰ ਇੱਕ ਆਪਾਂ ਮਤਲਬ ਕਿ ਸੇਕ ਸਿਹਤ ਦੇ ਸਕੀਏ। ਤੇ ਪਿਛਲੇ ਸਾਲ ਅਸੀਂ ਪੰਜ ਹਜ਼ਾਰ ਬੂਟਾ ਡੋਨੇਟ ਕਰਿਆ ਸੀ, ਇਸ ਸਾਲ ਇਹਨਾਂ ਨੇ ਐਡ ਔਨ ਕਰਾ ਕੇ ਪੰਜ ਹਜ਼ਾਰ ਦੇ ਨਾਲ ਪੰਜ ਸੌ ਬਰਡ ਹਾਊਸ ਵੀ ਨਾਲ ਡੋਨੇਟ ਕਰਿਆ ਜੀ ਅਸੀਂ।
ਕਿੰਨੇ ਕੁ ਅੱਜ ਨੌਜਵਾਨ ਕਾਫੀ ਇਕੱਠੇ ਹੋਏ ਆ, ਕੀ ਲੱਗਦਾ ਹੈ ਨੌਜਵਾਨ ਇੱਧਰਲੇ ਪਾਸੇ ਚੱਲਣਗੇ?
ਬਿਲਕੁਲ ਜੀ ਬਿਲਕੁਲ, ਪਿਛਲੇ ਸਾਲ ਨਾਲੋਂ ਇਸ ਸਾਲ ਸਾਨੂੰ ਦੁੱਗਣਾ ਤਿਗਣਾ ਹੁੰਗਾਰਾ ਮਿਲਿਆ ਤੇ ਹੁਣ ਤੁਸੀਂ ਇਕੱਠ ਵੀ ਦੇਖ ਸਕਦੇ ਹੋ, ਲੋਕਾਂ ਦੇ ਚਿਹਰੇ ਦੇਖ ਸਕਦੇ ਹੋ, ਲੋਕਾਂ ਦੇ ਚਿਹਰਿਆਂ ਤੋਂ ਪਤਾ ਲੱਗ ਸਕਦਾ ਵੀ ਅਸੀਂ ਆਪਣੀ ਜੰਗ ਜਿਹੜੀ ਅਸੀਂ ਸ਼ੁਰੂ ਕਰੀ ਸੀ ਉਹ ਜਿੱਤ ਚੁੱਕੇ ਹਾਂ। ਨੱਬੇ ਪਰਸੈਂਟ ਅਸੀਂ ਜੰਗ ਜਿੱਤ ਚੁੱਕੇ ਹਾਂ।
ਅਸੀਂ ਦੇਖਿਆ ਜਦੋਂ ਲੋਕ ਧਰਮ ਦੇ ਜਾਂ ਰਾਜਨੀਤੀ ਦੇ ਕੰਮ ਕਰਦੇ ਆ ਤੇ ਅਗਲਾ ਬੜਾ ਰਾਜਨੀਤੀ ਹੁੰਦਾ, ਤੁਸੀਂ ਵੀ ਕਿਸੇ ਪਾਰਟੀ ਪੁੱਟੀ ਜਾਣ ਦੀ ਸੋਚ ਰਹੇ ਹੋ?
ਨਹੀਂ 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 ਨਹੀਂ, ਬਿਲਕੁਲ ਵੀ ਨਹੀਂ, ਬਿਲਕੁਲ ਕਿਸੇ ਵੀ ਨਹੀਂ ਕਰੇਗਾ ਸੋਚ ਰਹੇ ਅਸੀਂ। ਇਹ ਭਾਈਆਂ ਦੇ ਸਾਥ ਨਾਲ, ਸਾਡੇ ਵੱਡੇ ਭਾਈ ਸਾਹਿਬ ਨੇ, ਇੱਧਰ ਚਾਚਾ ਜੀ ਬੈਠੇ ਨੇ, ਸਾਰਿਆਂ ਦੇ ਸਹਿਯੋਗ ਨਾਲ ਹੋਇਆ। ਮੇਰੇ ਘਰ ਦੇ ਮੈਨੂੰ ਬਹੁਤ ਮੋਟਿਵ ਕਰਦੇ ਨੇ ਇਹ ਚੀਜ਼ ਪਿੱਛੇ ਜੀ।
ਸੋਸ਼ਲ ਵਰਕਰ ਬਣੇ ਆ।
ਸੋਸ਼ਲ ਵਰਕਰ ਕਰਕੇ ਹੀ ਅਸੀਂ ਖੁਸ਼ ਹਾਂ ਜੀ।
ਅੱਜ ਕਿੰਨੇ ਪੌਦੇ ਜਿਹੜੇ ਆ ਹੁਣ ਤੱਕ ਜਾ ਚੁੱਕੇ?
ਅੱਜ ਪੰਜ ਹਜ਼ਾਰ ਬੂਟਾ ਹਾਲ ਤੱਕ ਡੋਨੇਟ ਹੋ ਚੁੱਕਿਆ ਜੀ, ਬਾਕੀ ਚੱਲ ਰਿਹਾ, ਬਾਕੀ ਪੰਜ ਸੌ ਬਰਡ ਹਾਊਸ ਹੁਣ ਤੱਕ ਡੋਨੇਟ ਹੋ ਚੁੱਕਿਆ ਜੀ। ਹਾਂਜੀ,
ਨੌਜਵਾਨ ਨੂੰ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਕਲੱਬਾਂ 'ਚ ਪਾਰਟੀਆਂ ਕਰ ਰਿਹਾ ਤੇ ਉੱਥੇ ਲੜਾਈ ਝਗੜੇ ਹੁੰਦੇ ਆ, ਉਹਦੀ ਥਾਂ ਤੇ ਜਿਵੇਂ ਤੁਸੀਂ ਵਧੀਆ ਉਪਰਾਲਾ ਕੀਤਾ?
ਮੈਂ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੂੰਗਾ, ਇੱਕ ਵਾਰ ਉਰੇ ਆ ਕੇ ਦੇਖਣ ਤੇ ਲੋਕਾਂ ਦੀ ਮਤਲਬ ਕਿ ਖੁਸ਼ੀ ਮਿਲਦੀ ਹੈ ਇੱਕ ਲੋਕਾਂ ਨੂੰ ਦੇਖ ਕੇ ਜਦੋਂ ਡੋਨੇਟ ਕਰਦੇ ਆ। ਤੇ ਮੇਰੇ ਨਾਲ ਦੇ ਮੈਨੂੰ ਮੈਨੂੰ ਲੱਗਦਾ ਵੀ ਪਿਛਲੇ ਸਾਲ ਨਾਲੋਂ ਜੇ ਅਸੀਂ ਪੰਜਾਹ ਜਾਣੇ ਸੀ, ਇਸ ਸਾਲ ਅਸੀਂ ਸੌ ਜਾਣੇ ਇਕੱਠੇ ਹੋਏ ਹਾਂ ਤੇ ਸੌ ਜਾਣਿਆਂ ਨਾਲ ਅੱਜ ਵੀ ਪੰਦਰਾਂ ਵੀਹ ਮੁੰਡੇ ਸਾਡੇ ਨਾਲ ਨਵੇਂ ਜੁੜੇ ਨੇ, ਜਿਹੜੇ ਕਹਿ ਰਹੇ ਨੇ ਵੀ ਅਸੀਂ ਤੁਹਾਡੇ ਨਾਲ ਵਰਕ ਕਰਨ ਵਾਸਤੇ ਤਿਆਰ ਹਾਂ।